ਇਹ ਗੱਲ 1997 ਦੀ ਹੈ। ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਘਰ ਦੇ ਅੰਦਰ ਤੇ ਦੋ ਛੱਤ ਤੇ ਸੁੱਤੇ ਹੋਏ ਹੁੰਦੇ ਹਨ। ਇੱਕ ਵਿਅਕਤੀ ਆਉਂਦਾ ਹੈ, ਉਹ ਸਿੱਧੇ 7 ਸਾਲ ਦੇ ਬੱਚੇ ਦੀ ਮਾਂ ਤੇ 6-7 ਗੋਲੀਆਂ ਮਾਰਦਾ ਹੈ ਤੇ ਉਸ ਤੋਂ ਬਾਅਦ ਉਸਦੇ ਪਿਓ ਤੇ ਗੋਲੀਆਂ ਨਾਲ ਹਮਲਾ ਕਰਦਾ ਹੈ ਤੇ ਉਸਦੇ ਸਿਰ ਦੇ ਵਿੱਚੋਂ ਇੱਕ ਮਾਸ ਦਾ ਟੁਕੜਾ ਸਿੱਧਾ ਉਸਦੀਆਂ ਅੱਖਾਂ ਤੇ ਵੱਜਦਾ ਹੈ। ਇਸ ਕਰਕੇ ਉਹ ਦੇਖ ਨਹੀਂ ਪਾਉਂਦਾ ਕਿ ਉਸਦੇ ਪਿਓ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਹਨ। ਤੇ ਉਸ ਤੋਂ ਬਾਅਦ ਉਸਦੇ 2.5 ਸਾਲ ਦੇ ਭਰਾ ਨੂੰ ਵੀ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਹਨ। ਉਹ ਖੁਦ ਇਸ ਕਰਕੇ ਬਚ ਜਾਂਦਾ ਹੈ ਕਿਉਂਕਿ ਉਹ ਲੁਕਿਆ ਹੁੰਦਾ ਹੈ ਤੇ ਇਸ ਕਰਕੇ ਉਸਦੀ ਜਾਨ ਬਚ ਜਾਂਦੀ ਹੈ। ਤੇ ਉਸ ਤੋਂ ਕੁਝ ਦੇਰ ਬਾਅਦ ਉਸਦੇ ਦਾਦੇ ਤੇ ਉਸਦਾ ਗਾਰਡ ਦਾ ਵੀ ਕਤਲ ਕਰ ਦਿੱਤਾ ਜਾਂਦਾ ਹੈ। ਫਿਰ ਠੀਕ 27 ਸਾਲ ਬਾਅਦ ਉਹ ਬੱਚਾ ਆਪਣਾ ਬਦਲਾ ਲੈਂਦਾ ਹੈ ਤੇ ਜਦ ਪੁਲਿਸ ਉਸ ਤੋਂ ਪੁੱਛਦੀ ਹੈ, ਤੂੰ ਮਾਸੂਮ ਲੋਕਾਂ ਦਾ ਕਤਲ ਕਿਉਂ ਕੀਤਾ ਹੈ? ਤੇ ਉਹ ਅੱਗੇ ਜਵਾਬ ਦਿੰਦਾ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਕੋਈ ਵੀ ਦੁਸ਼ਮਣ ਬਚੇ ਜੋ ਬਾਅਦ ਵਿੱਚ ਮੇਰੇ ਤੋਂ ਬਦਲਾ ਲਏ। ਅੱਜ ਦੀ ਜੋ ਸੱਚੀ ਘਟਨਾ ਹੈ, ਉਹ ਯੂਪੀ ਦਾ ਬਨਾਰਸ ਦਾ ਇੱਕ ਏਰੀਆ ਬਦੇਨੀ ਹੈ ਤੇ ਪਾਵਰ ਹਾਊਸ ਦੇ ਸਾਹਮਣੇ ਇੱਕ ਬਹੁਤ ਵੱਡੀ ਬਿਲਡਿੰਗ, ਜਿਸ ਵਿੱਚ ਲਗਭਗ 40 ਲੋਕ ਰਹਿੰਦੇ ਹਨ। ਘਰ ਦਾ ਮੁਖੀਆ ਰਜਿੰਦਰ ਪ੍ਰਸਾਦ ਗੁਪਤਾ, ਜਿਸ ਦੀ ਉਮਰ ਲਗਭਗ 56 ਸਾਲ, ਉਸ ਦੀ ਪਤਨੀ ਨੀਤੂ ਉਮਰ 46 ਸਾਲ, ਉਹਨਾਂ ਦਾ ਬੇਟਾ ਨਵਿੰਦਰ ਉਮਰ 24 ਸਾਲ, ਦੂਸਰਾ ਬੇਟਾ ਸਵਿੰਦਰ ਉਮਰ 15 ਸਾਲ, ਬੇਟੀ ਗਾਰਗੀ ਉਮਰ 17 ਸਾਲ, ਭਤੀਜਾ ਵਿਸ਼ਾਲ ਤੇ ਦੂਸਰਾ ਭਤੀਜਾ ਜਿਸ ਦਾ ਨਾਮ ਪ੍ਰਤਾਪ ਪ੍ਰਸ਼ਾਂਤ ਕੁਮਾਰ ਤੇ ਭਤੀਜੀ ਤੇ ਉਸ ਮੁਖੀਏ ਦੀ ਮਾਂ ਤੇ ਉਸ ਤੋਂ ਇਲਾਵਾ 40 ਲੋਕ ਉਸ ਬਿਲਡਿੰਗ ਦੇ ਵਿੱਚ ਰਹਿੰਦੇ ਸਨ ਤੇ ਉਸ ਬਿਲਡਿੰਗ ਦਾ ਖਾਸਾ ਕਿਰਾਇਆ ਵੀ ਆਉਂਦਾ ਹੈ। ਇਹ ਗੱਲ 2022 ਦੀ ਹੈ। 18 ਮਾਰਚ 2022 ਨੂੰ ਰਾਜਿੰਦਰ ਪ੍ਰਸਾਦ ਤੇ ਉਸ ਦਾ ਬੇਟਾ ਨਵਿੰਦਰ, ਜੋ ਕਿ ਆਪਣੇ ਭਤੀਜੇ ਵਿਸ਼ਾਲ ਨੂੰ ਬਹੁਤ ਮਾਰ ਕੁੱਟਦੇ ਹਨ। ਅਕਸਰ ਉਸ ਦੀ ਮਾਰ ਕੁਟਾਈ ਹੁੰਦੀ ਸੀ ਤੇ ਉਸ ਦਿਨ ਕੁਝ ਜ਼ਿਆਦਾ ਹੀ ਹੁੰਦੀ ਹੈ ਤੇ ਵਿਸ਼ਾਲ ਰੋਣ ਲੱਗ ਪੈਂਦਾ ਹੈ ਤੇ ਉਹ ਇਸ ਜ਼ੁਲਮ ਨੂੰ ਸਹਿਣਾ ਪਸੰਦ ਨਹੀਂ ਕਰਦਾ ਤੇ ਇਸ ਕਰਕੇ ਉਹ ਬਿਨਾਂ ਦੱਸੇ ਘਰੋਂ ਚਲਾ ਜਾਂਦਾ ਹੈ ਤੇ ਇਸ ਲਈ 2 ਸਾਲ ਉਹ ਘਰ ਤੋਂ ਗੁੰਮ ਰਹਿੰਦਾ ਹੈ। ਤੇ ਠੀਕ 2024 ਦੇ ਵਿੱਚ ਉਸ ਨੂੰ ਇਹ ਲੱਗਦਾ ਹੈ ਕਿ ਜਿਸ ਨੇ ਉਸ ਦੇ ਮਾਪਿਓ ਨੂੰ ਮਾਰਿਆ ਹੈ ਤੇ ਉਸ ਦਾ ਉਸ ਨੂੰ ਬਦਲਾ ਜ਼ਰੂਰ ਲੈਣਾ ਚਾਹੀਦਾ ਹੈ। ਤੇ ਉਹ ਕੋਈ ਹੋਰ ਨਹੀਂ ਸੀ, ਉਹ ਸਗੋਂ ਉਸ ਦਾ ਤਾਇਆ ਹੀ ਸੀ ਜਿਸ ਨੇ ਉਸ ਦੇ ਮਾਪਿਆਂ ਨੂੰ ਮਾਰਿਆ ਸੀ। ਤੇ ਫਿਰ ਉਹ ਵੀ ਉਸ ਦਾ ਤਾਇਆ ਹੀ ਉਸ ਨਾਲ ਕੁੱਟਮਾਰ ਵੀ ਕਰਦਾ ਸੀ ਤੇ ਫਿਰ ਉਸ ਲਈ ਉਹ ਤਾਏ ਤੋਂ ਬਦਲਾ ਲੈਣ ਲਈ 1 ਲੱਖ ਰੁਪਇਆ ਇਕੱਠਾ ਕਰਦਾ ਹੈ ਤੇ ਉਸ ਤੋਂ ਬਾਅਦ ਉਹ ਬਿਹਾਰ ਦੇ ਮਧੂਬਨੀ ਜਾ ਕੇ 1 ਲੱਖ ਦੇ ਕੇ ਦੋ ਪਿਸਟਲ ਤੇ 40 ਕਾਰਤੂਸ ਖਰੀਦਦਾ ਹੈ। ਤੇ ਫਿਰ ਇੱਕ ਦਿਨ ਉਹ ਆਪਣੇ ਘਰ ਵੀ ਜਾਂਦਾ ਹੈ। ਘਰ 2 ਦਿਨ ਰਹਿ ਕੇ ਉੱਥੋਂ ਨਵੰਬਰ 2024 ਦੇ ਵਿੱਚ ਉਹ ਘਰ ਚਲਾ ਜਾਂਦਾ ਹੈ ਤੇ ਘਰੇ ਜਾ ਕੇ ਉੱਥੋਂ ਕਹਿੰਦਾ ਹੈ ਕਿ ਮੈਂ ਇਲਾਹਾਬਾਦ ਦੇ ਵਿੱਚ ਕੰਮ ਕਰ ਰਿਹਾ ਤੇ ਮੈਂ ਜਾ ਰਿਹਾ, ਪਰ ਉਹ ਘਰ ਤੋਂ ਜਾਂਦਾ ਨਹੀਂ ਹੈ। ਉਹ ਰਸਤੇ 'ਚ ਬਾਹਰ ਕਿਤੇ ਸੋ ਜਾਂਦਾ ਹੈ ਤੇ ਉਹ ਪੈਰਵਾਈ ਕਰਦਾ ਹੈ ਕਿਹੜਾ ਵਿਅਕਤੀ ਘਰ 'ਚ ਕੀ ਕਰ ਰਿਹਾ ਹੈ, ਸਾਰੀ ਇਨਫੋਰਮੇਸ਼ਨ ਇਕੱਠੀ ਕਰਦਾ ਹੈ। ਫਿਰ ਅਗਲੇ ਦਿਨ ਅਗਲਾ ਦਿਨ ਜਦ ਆਉਂਦਾ ਹੈ 4 ਨਵੰਬਰ, ਉਸ ਦਿਨ ਰਾਤ ਨੂੰ ਉਸ ਨੂੰ ਪਤਾ ਲੱਗਦਾ ਉਸਦਾ ਤਾਇਆ ਮੀਰਾਪੁਰ ਦੇ ਵਿੱਚ ਇੱਕ ਨਵੀਂ ਕੋਠੀ ਤਿਆਰ ਕਰਦਾ ਹੈ ਤੇ ਉੱਥੇ ਹੀ ਰਹਿੰਦਾ ਹੈ। ਤੇ ਉਹ ਠੀਕ 4 ਨਵੰਬਰ ਰਾਤ 11 ਵਜੇ ਉਹ ਆਪਣੇ ਤਾਏ ਕੋਲ ਪਹੁੰਚ ਜਾਂਦਾ ਹੈ ਤੇ ਸਿੱਧੇ ਉਸਦੇ ਪੁੜਪੁੜੀ ਤੇ ਦੋ ਗੋਲੀਆਂ ਮਾਰਦਾ ਹੈ ਤੇ ਤਾਏ ਨੂੰ ਉਹ ਹਿਲਾ ਕੇ ਵੀ ਦੇਖਦਾ ਹੈ, ਜਾਂ ਉਸ ਨੂੰ ਤਸੱਲੀ ਨਹੀਂ ਹੁੰਦੀ ਹੈ ਤੇ ਉਹ ਤਾਏ ਦੀ ਛਾਤੀ ਤੇ ਇੱਕ ਗੋਲੀ ਮਾਰਦਾ ਹੈ ਤੇ ਹੁਣ ਉਸ ਨੂੰ ਲੱਗਦਾ ਹੈ ਕਿ ਤਾਇਆ ਮਰ ਚੁੱਕਾ ਹੈ। ਤੇ ਗੋਲੀਆਂ ਦੀ ਆਵਾਜ਼ ਵੀ ਇਸ ਕਰਕੇ ਕਿਸੇ ਨੂੰ ਸੁਣਾਈ ਨਹੀਂ ਦਿੰਦੀ ਕਿਉਂਕਿ ਉਸ ਦਿਨ ਦੀਵਾਲੀ ਦਾ ਤਿਉਹਾਰ ਸੀ। ਇਸ ਤੋਂ ਬਾਅਦ ਕਿਉਂਕਿ ਉਹ ਫੋਨ ਦਾ ਇਸਤੇਮਾਲ ਨਹੀਂ ਕਰ ਰਿਹਾ ਸੀ ਤੇ ਆਪਣੇ ਪਰਿਵਾਰ, ਆਪਣੇ ਭਰਾ, ਭੈਣ ਤੇ ਆਪਣੀ ਗਰਲਫ੍ਰੈਂਡ ਕਿਸੇ ਨਾਲ ਵੀ ਕੰਟੈਕਟ ਨਹੀਂ ਰੱਖ ਰਿਹਾ ਸੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਇਹ ਉਸ ਦੇ ਕਾਰਨ ਕਿਸੇ ਨੂੰ ਵੀ ਕੋਈ ਮੁਸੀਬਤ ਵਿੱਚ ਫਸਣਾ ਪਵੇ। ਇਸ ਤੋਂ ਬਾਅਦ ਉਹ ਉੱਥੋਂ ਜਦ ਨਿਕਲਦਾ ਹੈ ਤੇ ਉਸ ਨੂੰ ਰਸਤੇ ਦੇ ਵਿੱਚ ਇੱਕ ਡਿਲੀਵਰੀ ਬੁਆਏ ਮਿਲਦਾ ਹੈ ਤੇ ਉਸ ਦੀ ਫੋਨ ਦੀ ਸਹਾਇਤਾ ਨਾਲ ਉਹ ਇੱਕ ਆਟੋ ਅਰੇਂਜ ਕਰਦਾ ਹੈ ਤੇ ਮੀਰਾ ਸਾਹਿਬ ਤੋਂ ਨਿਕਲ ਕੇ ਉਹ ਕੈਂਟ ਤੱਕ ਪਹੁੰਚ ਜਾਂਦਾ ਹੈ ਤੇ ਕੈਂਟ ਤੋਂ ਬਾਅਦ ਉਹ ਇੱਕ ਦੂਸਰਾ ਆਟੋ ਪਕੜ ਕੇ ਬਦੇਨੀ ਏਰੀਆ ਵਿੱਚ ਪਹੁੰਚ ਜਾਂਦਾ ਹੈ, ਕਿਉਂਕਿ ਉਸਨੇ ਪਹਿਲੇ ਹੀ ਪੈਰਵਾਈ ਕੀਤੀ ਹੁੰਦੀ ਹੈ ਤੇ ਉਸ ਨੂੰ ਪਤਾ ਹੁੰਦਾ ਹੈ ਕਿ ਉਸ ਦੇ ਘਰ ਦੇ ਵਿੱਚ ਕੈਮਰੇ ਲੱਗੇ ਹਨ ਤੇ ਇਸ ਤੇ ਉਹ ਸਾਹਮਣੇ ਤੋਂ ਨਹੀਂ ਜਾ ਕੇ ਪਿੱਛੇ ਤੋਂ ਘਰ ਦੀ ਛੱਤ ਤੇ ਪਹੁੰਚ ਜਾਂਦਾ ਹੈ। ਤੇ ਉਸ ਨੂੰ ਪਤਾ ਹੁੰਦਾ ਹੈ ਕਿ ਉਸ ਦੀ ਜੋ ਤਾਈ ਹੈ ਨਿਸ਼ਾ, ਜੋ ਕਿ ਸਵੇਰੇ ਸੈਰ ਕਰਨ ਲਈ ਉੱਠਦੀ ਹੈ ਤੇ ਪਾਣੀ ਟੈਂਕੀਆਂ ਦੇ ਵਿੱਚ ਪਾਣੀ ਵਗੈਰਾ ਭਰਨ ਲਈ ਉਹ ਮੋਟਰ ਬੋਰਵੈਲ ਚਲਾਉਂਦੀ ਹੈ। ਇਸ ਕਰਕੇ ਜਦ ਉਸਦੀ ਤਾਈ ਉੱਠਦੀ ਹੈ ਤੇ ਉਹ ਪਹਿਲੇ ਸੈਰ ਕਰਦੀ ਤਾਈ ਨੂੰ ਚਾਰ ਗੋਲੀਆਂ ਉਸਦੀ ਛਾਤੀ ਦੇ ਵਿੱਚ ਮਾਰਦਾ ਹੈ ਤੇ ਉਸਦੀ ਤਾਈ ਉੱਥੇ ਹੀ ਢੇਰ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਉਹ ਆਪਣੇ ਕਜ਼ਨ ਦੇ ਕਮਰਿਆਂ ਦੇ ਵਿੱਚ ਜਾਂਦਾ ਹੈ ਤੇ ਉਹ ਦੇਖਦਾ ਹੈ ਕਿ ਉਹ ਸਵਿੰਦਰ ਉਸ ਨੂੰ ਮਿਲਦਾ ਹੈ ਤੇ ਸਵਿੰਦਰ ਦੇ ਸਿਰ ਤੇ ਦੋ ਗੋਲੀਆਂ ਮਾਰ ਕੇ ਉਸ ਨੂੰ ਮਾਰ ਦਿੰਦਾ ਹੈ। ਤੇ ਗੋਲੀਆਂ ਦੀ ਆਵਾਜ਼ ਸੁਣ ਕੇ ਨਵਿੰਦਰ ਦੀ ਜਾਗ ਖੁੱਲ ਜਾਂਦੀ ਹੈ ਤੇ ਉਹ ਡਰਦਾ ਹੋਇਆ ਉੱਥੋਂ ਭੱਜਦਾ ਹੈ ਤੇ ਆਪਣੇ ਆਪ ਨੂੰ ਬਾਥਰੂਮ ਦੇ ਵਿੱਚ ਬੰਦ ਕਰ ਲੈਂਦਾ ਹੈ। ਪਰ ਵਿਸ਼ਾਲ ਦੇ ਸਿਰ ਤੇ ਖੂਨ ਸਵਾਰ ਸੀ, ਇਸ ਲਈ ਉਹ ਦੌੜਦਾ ਦੌੜਦਾ ਉਸ ਤੱਕ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦਾ ਬਾਥਰੂਮ ਦਾ ਦਰਵਾਜ਼ਾ ਤੋੜ ਕੇ ਉਸ ਦੇ ਮੱਥੇ ਤੇ ਦੋ ਗੋਲੀਆਂ ਤੇ ਉਸ ਦੀ ਛਾਤੀ ਤੇ ਦੋ ਗੋਲੀਆਂ ਮਾਰ ਕੇ ਉਸ ਨੂੰ ਵੀ ਉੱਥੇ ਮਾਰ ਦਿੰਦਾ ਹੈ। ਉਸ ਤੋਂ ਬਾਅਦ ਉਸ ਦੀ ਬਚਦੀ ਹੈ ਉਸ ਦੀ ਭੈਣ ਗੌਰਾਂਗੀ ਤੇ ਫਿਰ ਉਸ ਤੇ ਵੀ ਦੋ ਗੋਲੀਆਂ ਮਾਰ ਕੇ ਤੇ ਉਸ ਤੋਂ ਬਾਅਦ ਉਹ ਥੋੜ੍ਹੀ ਦੇਰ ਉੱਥੇ ਬੈਠਦਾ ਹੈ, ਆਪਣੇ ਹੱਥ ਧੋਂਦਾ ਹੈ ਤੇ ਕੱਪੜੇ ਚੇਂਜ ਕਰਦਾ ਹੈ ਤੇ ਇੱਕ ਮਜ਼ਦੂਰ ਦਾ ਪਹਿਨਾਵਾ ਪਾ ਕੇ ਘਰ ਤੋਂ ਨਿਕਲ ਜਾਂਦਾ ਹੈ। ਤੇ ਉਸ ਤੋਂ ਬਾਅਦ ਉਹ ਮੁਗਲ ਸਰਾਏ ਤੋਂ ਪਟਨਾ ਦੀ ਟ੍ਰੇਨ ਪਕੜਦਾ ਹੈ ਤੇ ਕੁਝ ਦਿਨ ਪਟਨਾ ਰੁਕਦਾ ਹੈ। ਪਟਨਾ ਤੋਂ ਬਾਅਦ ਉਹ ਫਿਰ ਕਲਕੱਤਾ ਚਲਾ ਜਾਂਦਾ ਹੈ ਤੇ ਉੱਥੇ ਨਹਿਰ ਦੇ ਵਿੱਚ ਪਿਸਟਲ ਤੇ ਜੋ ਬਚੇ ਹੋਏ ਕਾਰਤੂਸ ਹੁੰਦੇ ਹਨ ਉਹ ਸੁੱਟ ਕੇ ਉੱਥੋਂ ਮੁੰਬਈ ਦੀ ਟ੍ਰੇਨ ਫੜ ਕੇ ਉੱਥੇ ਲੁਕ ਜਾਂਦਾ ਹੈ। ਪਰ ਜਦ ਇਹ ਕਤਲ ਹੁੰਦਾ ਹੈ ਤਾਂ ਪੂਰੇ ਬਨਾਰਸ, ਪੂਰੇ ਯੂਪੀ ਦੇ ਵਿੱਚ ਇਸ ਚੀਜ਼ ਦਾ, ਪੰਜ ਕਤਲਾਂ ਦਾ ਰੌਲਾ ਪੈ ਜਾਂਦਾ ਹੈ ਤੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਪੁਲਿਸ ਇਸ ਦੀ ਜਾਂਚ ਪੜਤਾਲ ਕਰਨਾ ਸ਼ੁਰੂ ਕਰ ਦਿੰਦੀ ਹੈ। ਪਹਿਲੇ ਤਾਂ ਪੁਲਿਸ ਨੂੰ ਕੁਝ ਨਹੀਂ ਮਿਲਦਾ, ਲੇਕਿਨ ਉਹ ਫਿਰ 1997 ਦਾ ਕੇਸ ਓਪਨ ਕਰਦੀ ਹੈ, ਜਿਸ ਦੇ ਵਿੱਚ ਉਸ ਮੁੰਡੇ ਦਾ ਪਿਓ, ਮਾਂ ਤੇ ਉਸ ਦੇ ਦਾਦਾ ਤੇ ਇੱਕ ਗਾਰਡ ਦੀ ਹੱਤਿਆ ਹੋਈ ਸੀ ਤੇ ਉਸ ਦੇ ਅਕੋਰਡਿੰਗ ਉਹ ਸਰਚ ਕਰਨੀ ਸ਼ੁਰੂ ਕਰ ਦਿੰਦੇ ਹਨ। ਪਰ ਉਸ ਨੂੰ ਵਿਸ਼ਾਲ ਦਾ ਕੁਝ ਵੀ ਪਤਾ ਨਹੀਂ ਲੱਗਦਾ, ਨਾ ਉਸ ਦੇ ਖਿਲਾਫ ਕੋਈ ਸਬੂਤ ਮਿਲਦਾ, ਕਿਉਂਕਿ ਵਿਸ਼ਾਲ ਫੋਨ ਦਾ ਇਸਤੇਮਾਲ ਨਹੀਂ ਕਰ ਰਿਹਾ ਸੀ।
ਤੇ ਪਰ ਉਹ ਆਪਣੇ ਭਰਾ ਨਾਲ ਇੰਸਟਾਗ੍ਰਾਮ ਤੇ ਫੇਸਬੁੱਕ ਨਾਲ ਇੱਕ ਫੇਕ ਆਈਡੀ ਤੋਂ ਕੰਟੈਕਟ ਕਰ ਰਿਹਾ ਸੀ, ਜਿਸ ਤੋਂ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਮਿਲਦੀ ਹੈ। ਪਰ ਉਹਨਾਂ ਨੂੰ ਉਹ ਕਾਫੀ 36 ਘੰਟੇ ਉਹ ਕੈਮਰਿਆਂ ਨੂੰ ਵੀ ਖੰਗਾਲਦੇ ਹਨ, ਜਿਸ ਤੋਂ ਇੱਕ ਫੁਟੇਜ ਮਿਲਦੀ ਹੈ। ਇਸ ਕਤਲ ਤੋਂ ਇੱਕ ਦਿਨ ਪਹਿਲੇ ਉਹ ਇੱਕ ਜਗ੍ਹਾ ਤੇ ਰੁਕਿਆ ਸੀ, ਜਿਸ ਤੋਂ ਉਸ ਦੀ ਫੁਟੇਜ ਮਿਲਦੀ ਹੈ। ਉਸ ਤੋਂ ਇਲਾਵਾ ਪੁਲਿਸ 5 ਲੱਖ ਫੋਨ ਵੀ ਟਰੇਸ ਕਰਦੀ ਹੈ, ਜਿਸ ਤੋਂ ਉਸ ਦਾ ਕੋਈ ਅਤਾ ਪਤਾ ਨਹੀਂ ਲੱਗਦਾ, ਕਿਉਂਕਿ ਉਹ ਆਪਣਾ ਫੋਨ ਯੂਜ਼ ਨਹੀਂ ਕਰ ਰਿਹਾ ਸੀ। ਤੇ 22 ਤੋਂ 24 ਤੱਕ ਜਦ ਪੁਲਿਸ ਉਸ ਨੂੰ ਫੜਦੀ ਹੈ ਤੇ ਬਹੁਤ ਸਾਰੀ ਇਨਫੋਰਮੇਸ਼ਨ ਨਿਕਲਦੀ ਹੈ। ਉਹ ਦੋਨਾਂ ਭਰਾਵਾਂ ਨੂੰ ਫੜ ਲੈਂਦੀ ਹੈ ਤਾਂ ਬਹੁਤ ਸਾਰੀ ਇਨਫੋਰਮੇਸ਼ਨ ਨਿਕਲਦੀ ਹੈ ਤੇ ਪਤਾ ਲੱਗਦਾ ਹੈ ਜਿੱਥੋਂ 2022 ਤੋਂ 24 ਤੱਕ ਉਸਨੇ ਪੰਜ ਸਿਮ ਯੂਜ਼ ਕੀਤੇ ਸਨ ਤੇ ਇੱਕ ਵੀ ਸਿਮ ਉਸਨੇ ਆਪਣੇ ਨਾਮ ਤੇ ਨਹੀਂ ਲਿਆ ਸੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਉਸਦੇ ਭਰਾ, ਭੈਣ ਤੇ ਉਸਦੀ ਗਰਲਫ੍ਰੈਂਡ ਉਸਦੇ ਇਸ ਚੱਕਰਾਂ ਦੇ ਵਿੱਚ ਫਸੇ। ਜਦ ਪੁਲਿਸ ਉਸ ਨੂੰ ਫੜਦੀ ਹੈ, ਉਹ ਕਹਿੰਦੀ ਹੈ ਕਿ ਤਾਏ ਨੂੰ ਤੂੰ ਮਾਰਿਆ ਉਹ ਠੀਕ ਹੈ, ਲੇਕਿਨ ਇਸ ਤੋਂ ਇਲਾਵਾ ਤੂੰ ਆਪਣੇ ਭਰਾ ਤੇ ਭੈਣ ਨੂੰ ਕਿਉਂ ਮਾਰਿਆ ਹੈ? ਤੇ ਉਹ ਜਵਾਬ ਦਿੰਦਾ ਹੈ ਕਿ ਜਦ ਮੇਰੇ ਤਾਏ ਨੇ ਮੇਰੇ ਮਾਂ ਪਿਓ ਤੇ ਮੇਰੇ ਦਾਦਾ ਤੇ ਉਸਦੇ ਗਾਰਡ ਨੂੰ ਮਾਰਿਆ ਸੀ ਤੇ ਮੈਂ ਉਸ ਟਾਈਮ ਚਸ਼ਮਦੀਦ ਸੀ, ਇਸ ਲਈ ਮੈਂ ਆਪਣੇ ਘਰਦਿਆਂ ਦਾ ਬਦਲਾ ਲਿਆ ਤੇ ਮੈਂ ਨਹੀਂ ਚਾਹੁੰਦਾ ਹਾਂ ਕਿ ਕੋਈ ਬਚ ਕੇ ਵੱਡਾ ਹੋ ਕੇ ਮੇਰੇ ਤੋਂ ਆਪਣੇ ਪਿਓ ਦਾ ਬਦਲਾ ਲਏ। ਤੇ ਇਸ ਤੋਂ ਬਾਅਦ ਪੁਲਿਸ ਉਹਨਾਂ ਦੋਨਾਂ ਨੂੰ ਫੜ ਕੇ ਜੇਲ੍ਹ ਭੇਜ ਦਿੰਦੀ ਹੈ ਤੇ ਅੱਗੇ ਜੋ ਕਾਰਵਾਈ, ਅਦਾਲਤ ਦੀ ਕਾਰਵਾਈ, ਉਸ ਦੇ ਅਕੋਰਡਿੰਗ ਉਹਨਾਂ ਨੂੰ ਸਜ਼ਾ ਮਿਲੇਗੀ। ਔਰ ਮੇਰਾ ਮੇਨ ਮੋਟਿਵ ਇੱਕ ਤੁਹਾਨੂੰ ਕੋਈ ਕਹਾਣੀ ਸੁਣਾਉਣ ਦਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਪਰੇਸ਼ਾਨ ਕਰਨਾ।